ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਨੂੰ ਭਲੀ ਭਾਂਤ ਪਤਾ ਹੀ ਹੈ ਕਿ ਪਿੰਡ ਓਇੰਦ ਵਿਖੇ ਗੁਰਦੁਆਰਾ ਕੁਟੀਆ ਸਾਹਿਬ ਦੇ ਵਿੱਚ ਜੋ ਹਵਨ ਕਰਵਾਇਆ ਜਾ ਰਿਹਾ ਸੀ, ਅਸੀਂ ਕਈ ਸਾਲਾਂ ਤੋਂ ਉਸ ਦਾ ਵਿਰੋਧ ਕਰਦੇ ਆ ਰਹੇ ਹਾਂ ਅਤੇ ਕੱਲ੍ਹ ਵੀ ਪੂਰੀ ਤਰ੍ਹਾਂ ਜ਼ੋਰ ਸ਼ੋਰ ਨਾਲ ਵਿਰੋਧ ਕੀਤਾ। ਉਸ ਤੋਂ ਬਾਅਦ ਪੁਲਿਸ ਵਾਲਿਆਂ ਨੇ ਵੀ ਆ ਕੇ ਕਿਹਾ ਕਿ ਹਵਨ ਨਹੀਂ ਕਰਨਾ। ਗੁਰਦੁਆਰਾ ਸਾਹਿਬ ਕਮੇਟੀ ਵਿਖੇ ਸ੍ਰੀ ਅਨੰਦਪੁਰ ਸਾਹਿਬ ਵੀ ਫੋਨ ਕੀਤੇ ਅਤੇ ਅਕਾਲ ਤਖਤ ਸਾਹਿਬ ਵੀ ਫੋਨ ਕੀਤੇ। ਉਹਨਾਂ ਨੇ ਮੋਰਿੰਡੇ ਤੋਂ ਜੱਸੀ ਭਾਜੀ, ਉਹਨਾਂ ਨੇ ਵੀ ਫੋਨ ਕੀਤੇ, SSP ਤੱਕ ਵੀ ਫੋਨ ਪਹੁੰਚਿਆ। ਉਸ ਤੋਂ ਬਾਅਦ ਪੁਲਿਸ ਵਾਲੇ ਆ ਕੇ ਪਿੰਡ ਓਇੰਦ ਗੁਰਦੁਆਰਾ ਸਾਹਿਬ ਵਿਖੇ ਹਵਨ ਰਖਵਾ ਗਏ ਅਤੇ ਜਦੋਂ ਸਵੇਰੇ ਮੈਂ ਗੁਰਦੁਆਰਾ ਸਾਹਿਬ ਵਿਖੇ ਮੱਥਾ ਟੇਕਣ ਲਈ ਗਿਆ, ਉਹਨਾਂ ਵਿੱਚੋਂ ਇੱਕ ਨੇ ਆ ਕੇ, ਪ੍ਰਗਟ ਸਿੰਘ ਨਾਮ ਆ ਜਿਹਦਾ, ਇੱਕ ਬੰਦੇ ਨੇ ਆ ਕੇ ਮੈਨੂੰ ਫੜ ਕੇ ਲਗਾਤਾਰ ਕੁੱਟਣਾ ਸ਼ੁਰੂ ਕਰ ਦਿੱਤਾ। ਮੇਰੇ ਕੇਸਾਂ ਦੀ ਬੇਅਦਬੀ ਕੀਤੀ ਆ ਦੇਖੋ। ਉਸ ਤੋਂ ਬਾਅਦ ਆ ਮੇਰੇ ਕੱਪੜੇ ਪਾੜ ਦਿੱਤੇ, ਮੇਰਾ ਮੋਬਾਈਲ ਬੁਰੀ ਤਰ੍ਹਾਂ ਭੰਨ ਦਿੱਤਾ। ਉਹਦੀ ਘਰ ਵਾਲੀ ਨੇ ਆ ਕੇ ਮੈਨੂੰ ਫੜਿਆ ਅਤੇ ਡੰਡਿਆਂ ਦੇ ਨਾਲ ਕੁੱਟਿਆ ਗਿਆ। ਆ ਮੇਰਾ ਮੋਬਾਈਲ ਹੈ ਜੀ, ਬੁਰੀ ਤਰ੍ਹਾਂ ਮੇਰੇ ਮੋਬਾਈਲ ਨੂੰ ਚੂਰਾ ਚੂਰਾ ਕਰ ਦਿੱਤਾ ਗਿਆ। ਤੁਸੀਂ ਦੇਖ ਸਕਦੇ ਹੋ ਆ ਮੇਰਾ ਮੋਬਾਈਲ ਜਿਹੜਾ ਕਿ ਬੁਰੀ ਤਰ੍ਹਾਂ ਉਹਨਾਂ ਨੇ ਭੰਨ ਦਿੱਤਾ। ਮੇਰੇ ਪਰਨਾ ਸਾਹਿਬ, ਪੱਗ ਸਾਹਿਬ ਦੀ ਬੇਅਦਬੀ, ਪੈਰਾਂ ਦੇ ਵਿੱਚ ਰੋਲੀ ਵਗਾ ਕੇ ਮਾਰੀ, ਡੰਡਿਆਂ ਦੇ ਨਾਲ ਮੈਨੂੰ ਕੁੱਟਿਆ। ਮੇਰੀਆਂ ਸੱਟਾਂ ਦੇਖ ਸਕਦੇ ਹੋ। ਸਾਨੂੰ ਜੀ ਪੂਰਾ ਇਨਸਾਫ ਚਾਹੀਦਾ। ਜਿਸ ਤਰ੍ਹਾਂ ਤੁਸੀਂ ਕੋਈ ਹੋਰ ਵੀਡੀਓ ਨੂੰ ਵੀ ਸ਼ੇਅਰ ਕਰਦੇ ਹੋ, ਇੱਕ ਗੁਰੂ ਦੇ ਸਿੱਖ ਦੀ ਵੀ ਵੀਡੀਓ ਜ਼ਰੂਰ ਸ਼ੇਅਰ ਕਰਨੀ ਜੀ। ਮੈਨੂੰ ਪੂਰਾ ਇਨਸਾਫ ਚਾਹੀਦਾ। ਅਸੀਂ ਗੁਰੂ ਦੇ ਲਈ ਜ਼ਰੂਰ ਲੜਨ ਲਈ ਤਿਆਰ ਹਾਂ, ਪਰ ਅਸੀਂ ਹੁਣ ਵੀ ਪਿੱਛੇ ਨਹੀਂ ਹਟਦੇ। ਜੇ ਹਵਨ ਕਰਨਗੇ ਤਾਂ ਅਸੀਂ ਹੁਣ ਵੀ ਇਸ ਟਾਈਮ ਵੀ ਵਿਰੋਧ ਜ਼ਰੂਰ ਕਰਾਂਗੇ, ਚਾਹੇ ਮੇਰੀ ਜਾਨ ਵੀ ਕਿਉਂ ਨਾ ਚਲੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।